ਇੱਕ ਕਵਿਤਾ ਬਈ ਅੱਜ ਆਪਾਂ ਸੁਣਾਈ ਸੀ ਸਾਲਾਨਾ ਸਮਾਗਮ ਵਿੱਚ ਬੱਚਿਆਂ ਦੀ ਵਿਦਾਇਗੀ ਸਮੇਂ। ਹਾਲਾਂਕਿ ਆਪਣਾ ਹਜੇ ਇਰਾਦਾ ਨਹੀਂ ਸੀ, ਕਿਉਂਕਿ ਇਹਦੀ ਕਾਂਟ ਛਾਂਟ ਕਰਨੀ ਬਾਕੀ ਹੈ ਕਿ ਕਵਿਤਾ ਰਲਗੱਡ ਜਿਹੀ ਹੈ, ਕਦੇ ਛੰਦ ਬੱਧ ਹੋ ਜਾਂਦੀ ਹੈ, ਕਦੇ ਛੰਦ ਮੁਕਤ ਹੋ ਜਾਂਦੀ ਹੈ। ਪਰ ਇਹ ਵਲਵਲੇ ਨਹੀਂ ਮੰਨਦੇ, ਉਹਨਾਂ ਨੂੰ ਸ਼ੁਭ ਇੱਛਾਵਾਂ ਨੇ ਅਗਲੇ ਭਵਿੱਖ ਲਈ, ਉਹ ਆਪਾਂ ਸਾਂਝੀ ਕਰਦੇ ਹਾਂ। ਅਕਾਰਨ ਹੀ ਨਹੀਂ ਬਣਦੇ ਰਿਸ਼ਤੇ ਤੰਦਾਂ ਦੇ, ਇਹ ਬਣਦੇ ਨੇ ਮੁੱਢ ਕਦੀਮੋਂ ਪਈਆਂ ਗੰਢਾਂ ਦੇ। ਅਕਾਰਨ ਹੀ ਨਹੀਂ ਬਣਦੇ ਰਿਸ਼ਤੇ ਤੰਦਾਂ ਦੇ, ਇਹ ਬਣਦੇ ਨੇ ਮੁੱਢ ਕਦੀਮੋਂ ਪਈਆਂ ਗੰਢਾਂ ਦੇ। ਇਹ ਗੰਢਾਂ ਨੇ ਸਾਹਾਂ ਜਨਮੋਂ ਪਾਰ ਦੀਆਂ, ਇਹ ਗੰਢਾਂ ਨੇ ਸਾਹਾਂ ਜਨਮੋਂ ਪਾਰ ਦੀਆਂ, ਇਸ ਗੰਢਾਂ ਰਾਹੀਂ ਵੱਝਣ ਮੰਜ਼ਲਾਂ ਪਿਆਰ ਦੀਆਂ। ਅਜੇ ਤਾਂ ਬਸ ਪੈਰ ਹੀ ਪੁੱਟਿਆ, ਪਲਾਂਘਾਂ ਭਰਨੀਆਂ ਨੇ। ਅਜੇ ਤਾਂ ਬਸ ਪੈਰ ਹੀ ਪੁੱਟਿਆ, ਪਲਾਂਘਾਂ ਭਰਨੀਆਂ ਨੇ। ਅਜੇ ਤਾਂ ਚੰਨ ਤੋਂ ਅੱਗੇ ਦੀਆਂ ਮੰਜ਼ਲਾਂ ਸਰ ਵੀ ਕਰਨੀਆਂ ਨੇ। ਦੁਆ ਹੈ ਜ਼ਿੰਦਗੀ ਜਿਉਣ ਦਾ ਤੁਹਾਨੂੰ ਵੱਲ ਆ ਜਾਵੇ। ਦੁਆ ਹੈ ਜ਼ਿੰਦਗੀ ਜਿਉਣ ਦਾ ਤੁਹਾਨੂੰ ਵੱਲ ਆ ਜਾਵੇ। ਹੌਲੀ ਹੌਲੀ ਚੱਲਦੇ ਅੱਜ ਨਹੀਂ ਤੇ ਕੱਲ੍ਹ ਆ ਜਾਵੇ। ਅਜੇ ਤਾਂ ਤੁਸੀਂ ਸਤਰੰਗੀ ਪੀਂਘ ਦੀ ਚੁੰਨੀ ਬਣਾ ਕੇ ਸਿਰ ਤੇ ਲੈਣੀ ਹੈ। ਅਜੇ ਤਾਂ ਤੁਸੀਂ ਸਤਰੰਗੀ ਪੀਂਘ ਦੀ ਚੁੰਨੀ ਬਣਾ ਕੇ ਸਿਰ ਤੇ ਲੈਣੀ ਹੈ। ਅਜੇ ਤਾਂ ਤੁਸੀਂ ਤਾਰੇ ਤੋੜ ਕੇ ਮਿੱਡੀਆਂ ਵਿੱਚ ਗੁੰਦਣੇ ਨੇ। ਅਜੇ ਤਾਂ ਤੁਸੀਂ ਤਾਰੇ ਤੋੜ ਕੇ ਮਿੱਡੀਆਂ ਵਿੱਚ ਗੁੰਦਣੇ ਨੇ। ਅਜੇ ਤਾਂ ਤੁਸੀਂ ਸੂਰਜ ਦੀ ਅੱਖ 'ਚ ਅੱਖ ਪਾ ਕੇ ਵੇਖਣਾ ਹੈ। ਅਜੇ ਤਾਂ ਤੁਸੀਂ ਫੁੱਲਾਂ ਨੂੰ ਖਿੜਨਾ, ਹੱਸਣਾ ਸਿਖਾਉਣਾ ਹੈ। ਵੇਖਿਓ ਕਿਤੇ ਡਰ ਜਾਵੋ, ਵੇਖਿਓ ਕਿਤੇ ਡਰ ਜਾਵੋ, ਡਰ ਕੇ ਤੁਰਨੋਂ ਖੜ੍ਹ ਜਾਵੋ। ਯਾਦ ਰੱਖਿਓ ਹਨੇਰ ਦਾ ਸਵੇਰ ਹੁੰਦਾ ਏ। ਮੈਨੂੰ ਬੜੀ ਸੋਹਣੀ ਲਾਈਨ ਲੱਗਦੀ ਬਾਬਾ। ਯਾਦ ਰੱਖਿਓ ਹਨੇਰ ਦਾ ਸਵੇਰ ਹੁੰਦਾ ਹੈ, ਭਾਵੇਂ ਕੁਝ ਵੀ ਹੋ ਜਾਵੇ, ਇਹ ਹਰ ਵੇਰ ਹੁੰਦਾ ਏ। ਚਾਨਣੀਆਂ ਰਾਤਾਂ ਵੀ ਤਾਂ ਆਉਣਗੀਆਂ, ਚਾਨਣੀਆਂ ਰਾਤਾਂ ਵੀ ਤਾਂ ਆਉਣਗੀਆਂ, ਕੋਇਲਾਂ ਕੋਲੇ ਬਹਿ ਕੇ ਗੀਤ ਗਾਉਣਗੀਆਂ। ਜ਼ਿੰਦਗੀ ਦੇ ਤਪਦੇ ਦੁਪਹਿਰ ਜਦ ਡਰਾਉਣਗੇ, ਯਾਦਾਂ ਵਾਲੇ ਸਾਉਣ 'ਚ ਭਿੱਜੇ ਬੱਦਲ ਆਉਣਗੇ। ਫਿਰ ਬਹਾਰਾਂ ਆਉਣਗੀਆਂ, ਫਿਰ ਫੁੱਲ ਖਿੜੇਗਾ, ਜਦ ਵੀ ਸਾਡਾ ਚੇਤਾ ਤੁਹਾਡੇ ਮਨਾਂ 'ਚ ਪੈਰ ਧਰੇਗਾ। ਹੱਥ ਹਿਲਾਇਆਂ ਦੂਰ ਨਹੀਂ ਹੁੰਦਾ, ਨਾ ਹੀ ਨਹੁੰਆਂ ਨਾਲੋਂ ਮਾਸ ਹੋਵੇ। ਕੋਈ ਹੱਥ ਹਿਲਾਇਆਂ ਦੂਰ ਨਹੀਂ ਹੁੰਦਾ, ਨਾ ਹੀ ਨਹੁੰਆਂ ਨਾਲੋਂ ਮਾਸ ਹੋਵੇ। ਬੇਗਾਨਾ ਵੀ ਜਦ ਨਾ ਦਿਲ ਚੋਂ ਨਿਕਲੇ, ਫਿਰ ਦੱਸੋ ਦੂਰ ਕਿਵੇਂ ਕੋਈ ਖਾਸ ਹੋਵੇ। ਤੁਸੀਂ ਹੋ ਸਾਡੇ ਖਾਸ ਪਿਆਰੇ, ਐਨ ਦਿਲਾਂ ਵਿੱਚ ਵਸਦੇ ਹੋ। ਅਸੀਂ ਵੀ ਉਦੋਂ ਹੱਸਦੇ ਹਾਂ ਜਦੋਂ ਤੁਸੀਂ ਹੱਸਦੇ ਹੋ। ਜਦ ਵੀ ਕਦੇ ਪੈਰ ਰੁਕਣ, ਜਜ਼ਬਿਆਂ 'ਚ ਆਵੇ ਸ਼ਿਕਨ, ਚਾਰੇ ਪਾਸੇ ਹਨੇਰਾ ਹੀ ਹਨੇਰਾ, ਪੌਣਾਂ 'ਚ ਵੀ ਅਜੀਬ ਰੁਦਨ, ਧਰਤੀ ਵੀ ਨਾ ਸਾਹ ਦੇਵੇ, ਬਹੁਤ ਦੂਰ ਲੱਗੇ ਗਗਨ। ਦਿਲ ਦੇ ਅੰਦਰ ਡਰ ਤੌਖਲਾ, ਕਿਤੇ ਵੀ ਨਾ ਲੱਗੇ ਮਨ।
ਜਦ ਵੀ ਕਦੇ ਪੈਰ ਰੁਕਣ, ਜਜ਼ਬਿਆਂ 'ਚ ਆਵੇ ਸ਼ਿਕਨ, ਚਾਰੇ ਪਾਸੇ ਹਨੇਰਾ ਹੀ ਹਨੇਰਾ, ਪੌਣਾਂ 'ਚ ਵੀ ਅਜੀਬ ਰੁਦਨ, ਧਰਤੀ ਵੀ ਨਾ ਰਾਹ ਦੇਵੇ, ਬਹੁਤ ਦੂਰ ਲੱਗੇ ਗਗਨ। ਦਿਲ ਦੇ ਅੰਦਰ ਡਰ ਤੌਖਲਾ, ਕਿਤੇ ਵੀ ਨਾ ਲੱਗੇ ਮਨ, ਉਦੋਂ ਇੱਕ ਕੰਮ ਪਹਿਲਾਂ, ਬਾਕੀ ਸਾਰੇ ਬਾਅਦ ਕਰਿਓ। ਉਦੋਂ ਇੱਕ ਕੰਮ ਪਹਿਲਾਂ, ਬਾਕੀ ਸਾਰੇ ਬਾਅਦ ਕਰਿਓ, ਬਸ ਸਾਨੂੰ ਯਾਦ ਕਰਿਓ। ਅਸੀਂ ਤੁਹਾਡਾ ਹੱਥ ਫੜਾਂਗੇ, ਨਾਲ ਤੁਰਾਂਗੇ, ਜ਼ਮਾਨੇ ਦੀਆਂ ਤਲਖੀਆਂ ਇਕੱਠੇ ਲੜਾਂਗੇ, ਝੰਜਟਾਂ ਝਮੇਲਿਆਂ ਚੋਂ ਕੱਢ ਕੇ ਆਵਾਂਗੇ। ਬਸ ਸਾਨੂੰ ਯਾਦ ਕਰਿਓ, ਅਸੀਂ ਤੁਹਾਡਾ ਹੱਥ ਫੜਾਂਗੇ, ਨਾਲ ਤੁਰਾਂਗੇ, ਜ਼ਮਾਨੇ ਦੀਆਂ ਤਲਖੀਆਂ ਨਾਲ ਇਕੱਠੇ ਲੜਾਂਗੇ, ਝੰਜਟਾਂ ਝਮੇਲਿਆਂ ਚੋਂ ਕੱਢ ਕੇ ਆਵਾਂਗੇ, ਜਿੱਥੇ ਪੌਣਾਂ ਵੀ ਗੀਤ ਗਾਉਣ ਛੱਡ ਕੇ ਆਵਾਂਗੇ। ਬਸ ਇਹੀ ਹੈ ਦੁਆ ਰੱਬ ਅੱਗੇ ਤੇ ਵੱਸਦੀ ਲੁਕਾਈ ਸਭ ਅੱਗੇ। ਬਸ ਇਹੀ ਹੈ ਦੁਆ ਰੱਬ ਅੱਗੇ ਤੇ ਵੱਸਦੀ ਲੁਕਾਈ ਸਭ ਅੱਗੇ। ਦੁੱਖ ਹਮੇਸ਼ਾ ਤੁਹਾਥੋਂ ਦੂਰ ਨੱਸਦੇ ਰਹਿਣ, ਦੁੱਖ ਹਮੇਸ਼ਾ ਤੁਹਾਥੋਂ ਦੂਰ ਨੱਸਦੇ ਰਹਿਣ, ਇਹ ਚਿਹਰੇ ਹਮੇਸ਼ਾ ਹੱਸਦੇ ਰਹਿਣ, ਇਹ ਚਿਹਰੇ ਹਮੇਸ਼ਾ ਹੱਸਦੇ ਰਹਿਣ। ਪਿਆਰੇ ਬੱਚਿਆਂ ਲਈ, ਤੁਹਾਡੇ ਲਈ ਸ਼ੁਭਕਾਮਨਾਵਾਂ।